ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਰਹੇ ਹੋ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਸਾਹਿਬ ਜੀ ਦੀ ਜੀਵਨ ਸਾਖੀ ਦੇ ਭਾਗ ਦੋ। ਹੁਣ ਤੁਸੀਂ ਸੁਣੋ ਭਾਗ ਤਿੰਨ। ਗੁਰੂ ਜੀ ਨੂੰ ਸੀਤਲਾ ਨਿਕਲਣੀ। ਗੁਰੂ ਜੀ ਨੂੰ ਇੱਕਦਮ ਬੁਖਾਰ ਹੋ ਗਿਆ। ਮਾਤਾ ਜੀ ਤੇ ਹੋਰ ਗੁਰਬਖਸ਼ ਆਦਿਕ ਮਸੰਦ ਉਦਾਸ ਹੋ ਗਏ। ਗੁਰੂ ਜੀ ਪਲੰਘ ਤੇ ਲੰਮੇ ਪੈ ਗਏ। ਦੂਸਰੇ ਦਿਨ ਸੀਤਲਾ ਨੇ ਪ੍ਰਵੇਸ਼ ਕੀਤਾ। ਰਾਜਾ ਜੈ ਸਿੰਘ ਨੇ ਆਣ ਕੇ ਨਮਸਕਾਰ ਕੀਤੀ, ਕਿਹਾ, ਸੱਚੇ ਪਾਤਸ਼ਾਹ, ਆਪ ਤਾਂ ਦੁਨੀਆ ਦੇ ਦੁੱਖ ਦੂਰ ਕਰਦੇ ਹੋ, ਆਪ ਇਹ ਕੀ ਕੌਤਕ ਕੀਤੇ ਜੇ? ਗੁਰੂ ਜੀ ਬੋਲੇ, ਭਰਾ ਜੀ ਦਾ ਵਾਕ ਪੂਰਾ ਕਰਨਾ ਹੈ, ਅੱਗੇ ਤੋਂ ਭਰਾ ਜੀ ਦਾ ਕੋਈ ਵਰ ਸਰਾਪ ਪੂਰਾ ਨਹੀਂ ਹੋਵੇਗਾ। ਇਹ ਸੁਣ ਕੇ ਰਾਜਾ ਚੁੱਪ ਹੋ ਗਿਆ। ਕੁਝ ਚਿਰ ਪਾਸ ਬੈਠ ਕੇ ਡੇਰੇ ਆਇਆ। ਫਿਰ ਪਾਤਸ਼ਾਹ ਪਾਸ ਗਿਆ, ਜਾ ਕੇ ਖਬਰ ਦਿੱਤੀ ਕਿ ਗੁਰੂ ਜੀ ਨੂੰ ਸ਼ੀਤਲਾ ਨਿਕਲ ਆਈ ਹੈ। ਪਾਤਸ਼ਾਹ ਨੇ ਕਿਹਾ, ਰਾਮ ਰਾਏ ਜੀ ਦਾ ਵਾਕ ਅਟਲ ਹੈ, ਮਿਟ ਨਹੀਂ ਸਕਦਾ। ਰਾਜਾ ਨੇ ਕਿਹਾ, ਅੱਗੇ ਤੋਂ ਲੈ ਕੇ ਵਾਕ ਅਟਲ ਨਹੀਂ ਰਹੇਗਾ। ਇਹਨਾਂ ਜੋ ਕੀਤਾ ਹੈ ਬੁਰਾ ਕੀਤਾ ਹੈ, ਨਾਲ ਹੀ ਆਪਣੀ ਸ਼ਕਤੀ ਵਿੱਚ ਫਰਕ ਪਵਾ ਲਿਆ ਹੈ ਤੇ ਨਾਲੇ ਬਦਨਾਮੀ ਦਾ ਟਿੱਕਾ ਲੈ ਲਿਆ ਹੈ। ਪਾਤਸ਼ਾਹ ਨੇ ਰਾਜੇ ਨੂੰ ਆਖਿਆ ਕਿ ਹਰ ਵਕਤ ਖਬਰ ਰੱਖਣੀ ਤੇ ਮੇਰੇ ਮੇਲ ਵਾਸਤੇ ਕਹਿੰਦੇ ਰਹਿਣਾ। ਹੋਰ ਤੁਸੀਂ ਕੋਈ ਪਰਖ ਕੀਤੀ ਹੈ ਜਾਂ ਨਹੀਂ? ਰਾਜਾ ਜੀ ਨੇ ਰਾਣੀ ਦੀ ਪਰਖ ਵਾਲਾ ਸਭ ਹਾਲ ਸੁਣਾ ਦਿੱਤਾ। ਪਾਤਸ਼ਾਹ ਸੁਣ ਕੇ ਬੋਲਿਆ, ਠੀਕ ਉਹ ਸ਼ਕਤੀ ਪਾ ਕੇ ਗੰਭੀਰ ਹਨ, ਰਾਮ ਰਾਏ ਜੀ ਸ਼ਕਤੀ ਪਾ ਕੇ ਜਰ ਨਹੀਂ ਸਕੇ। ਗੁਰੂ ਜੀ ਨੇ ਜੋਤੀ ਜੋਤ ਸਮਾਉਣਾ। ਰਾਜਾ ਜੈ ਸਿੰਘ ਗੁਰੂ ਜੀ ਪਾਸ ਬੈਠਾ ਰਿਹਾ। ਗੁਰੂ ਜੀ ਨੇ ਸਭ ਨੂੰ ਪਾਸ ਆਉਣੋਂ ਬੰਦ ਕਰ ਛੱਡਿਆ। ਮਾਤਾ ਜੀ ਗੁਰੂ ਜੀ ਅੱਗੇ ਬਹੁਤ ਬੇਨਤੀ ਕੀਰਨੇ ਕਰਨ ਲੱਗੀ। ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਮਾਤਾ ਜੀ ਨੂੰ ਬ੍ਰਹਮ ਗਿਆਨ ਬਖਸ਼ ਦਿੱਤਾ। ਉਹ ਮਹਾ ਆਨੰਦ ਨੂੰ ਪ੍ਰਾਪਤ ਹੋ ਗਈ। ਦੋ ਦਿਨ ਦੋ ਰਾਤ ਗੁਰੂ ਜੀ ਦੇ ਸਰੀਰ ਨੂੰ ਬਹੁਤ ਖੇਦ ਹੋਇਆ। ਤੀਸਰੇ ਦਿਨ ਗੁਰਬਖਸ਼ ਆਦਿਕ ਮਸੰਦਾਂ ਨੇ ਤੇ ਰਾਜਾ ਜੈ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸੰਗਤ ਵਾਸਤੇ ਕੀ ਹੁਕਮ ਹੈ? ਗੁਰੂ ਜੀ ਬੋਲੇ, ਗੁਰਬਾਣੀ ਦਾ ਜਾਪ ਤੇ ਗੁਰੂ ਨਾਨਕ ਦੇਵ ਦੇ ਚਰਨਾਂ ਦਾ ਧਿਆਨ ਕਰੋ। ਭਾਈ ਗੁਰਬਖਸ਼ ਨੇ ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਗੁਰਗੱਦੀ ਘਰ ਘਰ ਵਿੱਚ ਲੱਗ ਜਾਵੇਗੀ। ਗੁਰੂ ਜੀ ਬੋਲੇ, ਕੋਈ ਚਿੰਤਾ ਨਾ ਕਰੋ, ਅਜੇ ਦੋ ਗੁਰੂ ਹੋਰ ਹੋਣੇ ਹਨ ਜਿਨ੍ਹਾਂ ਨੇ ਸਭ ਸੁਧਾਰ ਕਰਕੇ ਜ਼ੁਲਮ ਦਾ ਨਾਸ਼ ਕਰਨਾ ਹੈ ਤੇ ਗੁਰੂ ਨਾਨਕ ਗੱਦੀ ਦਾ ਪ੍ਰਤਾਪ ਅਰ ਝੰਡਾ ਸੰਸਾਰ ਵਿੱਚ ਝੁਲਾਉਣਾ ਹੈ।
ਅਸੀਂ ਸਮੇਂ ਸਿਰ ਗੁਰਿਆਈ ਦੇ ਕੇ ਜਾਵਾਂਗੇ। ਇਹ ਸੁਣ ਕੇ ਸਭ ਨੂੰ ਧੀਰਜ ਆ ਗਈ। ਰਾਜਾ ਜੈ ਸਿੰਘ ਉੱਠ ਕੇ ਡੇਰੇ ਨੂੰ ਗਿਆ। ਆਪਣੇ ਆਦਮੀ ਭੇਜ ਛੱਡਿਆ ਜੋ ਗੁਰੂ ਜੀ ਦੀ ਖਬਰ ਰੱਖੇ। ਜਦ ਅੱਧੀ ਰਾਤ ਹੋਈ ਤਾਂ ਗੁਰੂ ਜੀ ਨੇ ਹੁਕਮ ਦਿੱਤਾ, ਫਰਸ਼ ਕਰੋ ਤੇ ਮੁਖੀ ਮੁਖੀ ਮਸੰਦ ਬੁਲਾਓ, ਇੱਕ ਨਾਰੀਅਲ ਪੰਜ ਪੈਸੇ ਲੈ ਆਓ। ਗੁਰਬਖਸ਼ ਆਦਿਕ ਮਸੰਦ ਸਭ ਇਕੱਠੇ ਹੋ ਗਏ। ਸੋਨੇ ਦੇ ਥਾਲ ਵਿੱਚ ਪੰਜ ਪੈਸੇ ਨਾਰੀਅਲ ਰੱਖ ਕੇ ਗੁਰੂ ਜੀ ਦੇ ਅੱਗੇ ਹਾਜ਼ਰ ਕੀਤਾ। ਗੁਰੂ ਜੀ ਨੇ ਮੰਜੇ ਤੋਂ ਉਤਰ ਕੇ ਜ਼ਮੀਨ ਤੇ ਬਿਸਤਰਾ ਕਰ ਲਿਆ। ਪੰਜ ਪੈਸੇ ਨਾਰੀਅਲ ਫੜ ਕੇ ਮੱਥਾ ਟੇਕ ਦਿੱਤਾ। ਮੂੰਹੋਂ ਕਿਹਾ ਕਿ ਜਾਓ, ਬਾਬਾ ਬਕਾਲੇ ਪਿੰਡ ਵਿੱਚ ਵਸਦਾ ਹੈ, ਬਾਬਾ ਜੀ ਨੂੰ ਬੇਨ ਜੀ ਨੂੰ ਗੁਰਿਆਈ ਦਿੱਤੀ ਗਈ ਹੈ। ਗੁਰਬਖਸ਼ ਜੀ ਨੇ ਬੇਨਤੀ ਕੀਤੀ, ਮਹਾਰਾਜ ਨਾਮ ਵੀ ਦੱਸ ਜਾਓ। ਗੁਰੂ ਜੀ ਬੋਲੇ, ਆਪ ਹੀ ਸੂਰਜ ਦੀ ਤਰ੍ਹਾਂ ਪ੍ਰਕਾਸ਼ ਹੋ ਜਾਣਗੇ। ਇਤਨਾ ਕਹਿ ਕੇ ਚਾਦਰ ਤਾਣ ਕੇ ਲੰਮੇ ਪੈ ਗਏ ਤੇ ਬ੍ਰਹਮ ਜੋਤ ਨਾਲ ਜੋਤ ਮੇਲ ਦਿੱਤੀ। ਉਸੇ ਵੇਲੇ ਰੌਲਾ ਪੈ ਗਿਆ, ਗੁਰੂ ਜੀ ਸਮਾ ਗਏ ਹਨ। ਰਾਜਾ ਦੇ ਆਦਮੀ ਰਾਜਾ ਪਾਸ ਦੌੜਿਆ ਗਿਆ। ਰਾਜਾ ਦਿਨ ਚੜ੍ਹਦੇ ਨਾਲ ਡੇਰੇ ਪਹੁੰਚਾ। ਸਭ ਬਿਰਤਾਂਤ ਸੁਣ ਕੇ ਪਾਤਸ਼ਾਹ ਨੂੰ ਖਬਰ ਦੇਣ ਲਈ ਚਲਿਆ ਗਿਆ। ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਸੰਮਤ ਸਤਾਰਾਂ ਸੌ ਤੇਰਾਂ ਵਿੱਚ ਜਨਮੇ, ਪੰਜ ਵਰਸ ਦੋ ਮਹੀਨੇ ਦੇ ਸਨ ਤਾਂ ਗੁਰਿਆਈ ਮਿਲੀ। ਦੋ ਬਰਸ ਪੰਜ ਮਹੀਨੇ ਉੱਨੀ ਦਿਨ ਗੁਰਿਆਈ ਕੀਤੀ। ਸਤਾਰਾਂ ਸੌ ਇੱਕੀ ਚੇਤ ਸੁਦੀ ਚੌਦਸ ਦੀ ਰਾਤ ਜੋਤੀ ਜੋਤ ਸਮਾ ਗਏ। ਪਾਤਸ਼ਾਹ ਨੇ ਦਰਸ਼ਨ ਨੂੰ ਆਉਣਾ। ਪਾਤਸ਼ਾਹ ਨੇ ਕਹਿ ਭੇਜਿਆ ਕਿ ਮੈਂ ਆ ਰਿਹਾ ਹਾਂ, ਮੇਰੇ ਆਏ ਤੋਂ ਬਗੈਰ ਸੰਸਕਾਰ ਨਹੀਂ ਕਰਨਾ। ਪਾਤਸ਼ਾਹ ਰਾਜਾ ਜੈ ਸਿੰਘ ਨੂੰ ਨਾਲ ਲੈ ਕੇ ਗੁਰੂ ਜੀ ਦੇ ਡੇਰੇ ਨੂੰ ਆਇਆ। ਜਾ ਕੇ ਦੇਖਿਆ ਜੋ ਗੁਰੂ ਜੀ ਦੇ ਸਰੀਰ ਤੇ ਚਾਦਰ ਪਈ ਹੋਈ ਹੈ। ਸਿੱਖਾਂ ਨੂੰ ਹੁਕਮ ਦਿੱਤਾ, ਮੂੰਹ ਤੋਂ ਚਾਦਰ ਚੁੱਕੋ, ਜਿਉਂਦਿਆਂ ਦਰਸ਼ਨ ਨਹੀਂ ਦਿੱਤਾ, ਹੁਣ ਤਾਂ ਦੇਖਾਂ। ਗੁਰਬਖਸ਼ ਮਸੰਦ ਕੁਝ ਕਹਿ ਨਾ ਸਕਿਆ। ਪਾਤਸ਼ਾਹ ਤੋਂ ਡਰ ਕੇ ਗੁਰੂ ਜੀ ਤੋਂ ਚਾਦਰ ਚੁੱਕ ਦਿੱਤੀ। ਪਾਤਸ਼ਾਹ ਨੂੰ ਸਰੀਰ ਤਾਂ ਨਾ ਦਿਸਿਆ, ਇੱਕ ਡੂੰਘਾ ਟੋਆ ਨਜ਼ਰ ਪਿਆ। ਜਦ ਉਸ ਟੋਏ ਵਿੱਚ ਨਿਗਾਹ ਮਾਰੀ ਤਾਂ ਕੋਈ ਅਜਿਹਾ ਡਰ ਪ੍ਰਤੀਤ ਹੋਇਆ ਜੋ ਪਾਤਸ਼ਾਹ ਆਪਣਾ ਆਪ ਸੰਭਾਲ ਨਾ ਸਕਿਆ ਤੇ ਬੇਸੁੱਧ ਹੋ ਕੇ ਡਿੱਗਣ ਲੱਗਾ। ਛੇਤੀ ਨਾਲ ਸਿੱਖਾਂ ਨੇ ਪਾਤਸ਼ਾਹ ਨੂੰ ਸੰਭਾਲ ਲਿਆ। ਪਾਤਸ਼ਾਹ ਦਾ ਸਿਰ ਅਜਿਹਾ ਚਕਰਾਇਆ ਜੋ ਸਦਾਈਆਂ ਦੀ ਤਰ੍ਹਾਂ ਝੂਲਦਾ ਹੋਇਆ ਬਾਹਰ ਨੂੰ ਦੌੜਿਆ। ਅੱਗੋਂ ਰਾਜਾ ਜੈ ਸਿੰਘ ਨੇ ਪਾਤਸ਼ਾਹ ਨੂੰ ਤੌਰ ਬਤੌਰ ਹੋਇਆ ਦੇਖ ਕੇ ਸੰਭਾਲਣਾ ਕੀਤਾ। ਕਿਉੜੇ ਗੁਲਾਬ ਆਦਿਕ ਦੇ ਛਿੱਟੇ ਮਾਰੇ ਤੇ ਸੁਗੰਧੀ ਵਾਲੀਆਂ ਚੀਜ਼ਾਂ ਨਾਲ ਪਾਤਸ਼ਾਹ ਦੀ ਸੁਰਤ ਕਾਇਮ ਕੀਤੀ।
ਮਗਰ ਪਾਤਸ਼ਾਹ ਠਹਿਰ ਨਾ ਸਕਿਆ ਤੇ ਕਹਿਣ ਲੱਗਾ, ਮੈਨੂੰ ਮੈਨੂੰ ਮਹਿਲਾਂ ਨੂੰ ਲੈ ਚੱਲੋ। ਰਾਜਾ ਜੈ ਸਿੰਘ ਪਾਤਸ਼ਾਹ ਨੂੰ ਮਹਿਲਾਂ ਵਿੱਚ ਲੈ ਗਿਆ ਤੇ ਪੁੱਛਿਆ, ਆਪ ਦੀ ਇਸ ਹਾਲਤ ਕਿਸ ਕਰਕੇ ਹੋਈ ਹੈ? ਪਾਤਸ਼ਾਹ ਬੋਲਿਆ, ਮੈਂ ਗੁਰੂ ਜੀ ਦਾ ਮੂੰਹ ਦੇਖਣ ਲਈ ਚਾਦਰ ਚੁਕਵਾਈ ਸੀ, ਮਗਰ ਉਹਨਾਂ ਦਾ ਸਰੀਰ ਮੈਨੂੰ ਨਹੀਂ ਦਿਸਿਆ। ਅਜਿਹੀ ਚੀਜ਼ ਨਜ਼ਰ ਪਈ ਜੋ ਮੈਂ ਉਸ ਨੂੰ ਉਮਰ ਭਰ ਕਿਸੇ ਨੂੰ ਨਹੀਂ ਦੱਸਾਂਗਾ। ਮੇਰਾ ਦਿਮਾਗ ਅਜੇ ਚੱਕਰ ਖਾ ਰਿਹਾ ਹੈ। ਜਦ ਮੈਂ ਉਸ ਪਾਸੇ ਖਿਆਲ ਕਰਦਾ ਹਾਂ ਤਾਂ ਮੇਰਾ ਸਰੀਰ ਕੰਬ ਉੱਠਦਾ ਹੈ। ਤੁਸੀਂ ਮੈਨੂੰ ਕੁਝ ਆਰਾਮ ਕਰਨ ਦਿਓ। ਹੁਣ ਤੁਸੀਂ ਜਾਓ, ਗੁਰੂ ਜੀ ਦੇ ਸਰੀਰ ਦਾ ਸੰਸਕਾਰ ਕਰੋ। ਰਾਜਾ ਜੈ ਸਿੰਘ ਨੇ ਆਣ ਕੇ ਤਿਆਰੀ ਕਰਵਾਈ ਤੇ ਚੰਨਣ ਦੀ ਚਿਖਾ ਰਚ ਕੇ ਸੰਸਕਾਰ ਕੀਤਾ। ਮਾਤਾ ਕ੍ਰਿਸ਼ਨ ਕੌਰ ਬ੍ਰਹਮ ਗਿਆਨ ਨੂੰ ਪਾ ਕੇ ਸਭ ਸੰਗਤ ਨੂੰ ਧੀਰਜ ਦੇਣ ਲੱਗੀ। ਰਾਮ ਰਾਏ ਜੀ ਦੀ ਨੂੰ ਸਭ ਖਬਰ ਪੁੱਜੀ, ਮਗਰ ਉਹ ਨਾ ਆਏ। ਮਾਤਾ ਕ੍ਰਿਸ਼ਨ ਕੌਰ ਨੇ ਡੇਰੇ ਆਣ ਕੇ ਅਤੁੱਟ ਲੰਗਰ ਵਰਤਾਇਆ। ਤੀਸਰੇ ਦਿਨ ਰਾਜਾ ਜੈ ਸਿੰਘ ਤੇ ਹੋਰ ਗੁਰਬਖਸ਼ ਆਦਿ ਮਸੰਦ ਫੁੱਲ ਚੁਗਣ ਗਏ ਤਾਂ ਲੱਕੜਾਂ ਦੀ ਸਵਾਹ ਤੋਂ ਬਿਨਾਂ ਹੋਰ ਕੁਝ ਨਾ ਮਿਲਿਆ। ਉਹ ਸਵਾਹ ਦਰਿਆ ਜਮਨਾ ਵਿੱਚ ਪਾ ਕੇ ਡੇਰੇ ਆਏ। ਮਾਤਾ ਜੀ ਨੇ ਕੀਰਤਨ ਕਰਵਾਇਆ। ਰਾਜਾ ਜੈ ਸਿੰਘ ਮਾਤਾ ਜੀ ਪਾਸ ਬੈਠ ਕੇ ਬ੍ਰਹਮ ਗਿਆਨ ਸੁਣਦੇ ਰਹਿਣ। ਪਾਤਸ਼ਾਹ ਨੂੰ ਕਈ ਉਮਰਾਵ ਆਦਿਕ ਕਾਜ਼ੀ ਮੁਲਾਣੇ ਪੁੱਛਦੇ ਰਹੇ, ਆਪ ਨੂੰ ਕੀ ਨਜ਼ਰ ਆਇਆ ਸੀ? ਮਗਰ ਪਾਤਸ਼ਾਹ ਕੰਨਾਂ ਨੂੰ ਹੱਥ ਲਗਾ ਕੇ ਆਖੇ, ਮੈਂ ਦੱਸ ਨਹੀਂ ਸਕਦਾ, ਤੌਬਾ ਤੌਬਾ। ਰਾਜਾ ਜੈ ਸਿੰਘ ਨੇ ਮਾਤਾ ਕ੍ਰਿਸ਼ਨ ਕੌਰ ਨੂੰ ਧੀਰਜ ਦੇਣੀ। ਰਾਜਾ ਜੈ ਸਿੰਘ ਨੇ ਮਾਤਾ ਕ੍ਰਿਸ਼ਨ ਕੌਰ ਨੂੰ ਧੀਰਜ ਦਿੱਤੀ ਕਿ ਮਾਤਾ ਜੀ, ਤੁਸੀਂ ਸਾਡੀ ਪੂਜਨੀਕ ਮਾਤਾ ਜੀ ਹੋ, ਆਪ ਦਾ ਮੈਂ ਦਾਸ ਹਾਂ, ਆਪ ਜੋ ਹੁਕਮ ਕਰੋ ਹਾਜ਼ਰ ਹੈ, ਆਪ ਮੇਰੇ ਪਾਸ ਹੀ ਰਹੋ, ਦਾਸੀਆਂ ਰਾਣੀਆਂ ਸਭ ਆਪ ਦੀ ਸੇਵਾ ਵਾਸਤੇ ਹਾਜ਼ਰ ਹਨ। ਮਾਤਾ ਕ੍ਰਿਸ਼ਨ ਕੌਰ ਜੀ ਬੋਲੇ, ਨਹੀਂ, ਅਸੀਂ ਕੀਰਤਪੁਰ ਨੂੰ ਜਾਵਾਂਗੇ, ਤੁਹਾਡੀ ਸਤਿਗੁਰੂ ਨਾਨਕ ਦੇਵ ਹਰ ਤਰ੍ਹਾਂ ਸਹਾਇਤਾ ਰੱਖੇ। ਮਾਤਾ ਕ੍ਰਿਸ਼ਨ ਕੌਰ ਨੇ ਦਿੱਲੀ ਵਿੱਚ ਅਤੁੱਟ ਲੰਗਰ ਜਾਰੀ ਕਰਵਾ ਦਿੱਤਾ। ਰਾਜਾ ਵੱਲੋਂ ਰੋਜ਼ਾਨਾ ਰੁਪਇਆ ਭੇਟਾ ਦਾ ਆਉਂਦਾ ਰਿਹਾ। ਰਾਜਾ ਜੈ ਸਿੰਘ ਹਰ ਵਕਤ ਗੁਰੂ ਘਰ ਦੀ ਸੇਵਾ ਵਿੱਚ ਤਤਪਰ ਰਿਹਾ। ਰਾਜਾ ਜੈ ਸਿੰਘ ਤੇ ਪਾਤਸ਼ਾਹ ਦੀਆਂ ਗੱਲਾਂ। ਰਾਜਾ ਜੈ ਸਿੰਘ ਪਾਤਸ਼ਾਹ ਦੀ ਕਚਹਿਰੀ ਵਿੱਚ ਗਿਆ। ਅੱਗੇ ਰਾਮ ਰਾਏ ਜੀ ਵੀ ਬੈਠੇ ਸਨ। ਪਾਤਸ਼ਾਹ ਨੇ ਰਾਜਾ ਪਾਸੋਂ ਪੁੱਛਿਆ, ਸੁਣਾਓ, ਗੁਰੂ ਹਰਕ੍ਰਿਸ਼ਨ ਜੀ ਆਪਣੀ ਜਗ੍ਹਾ ਕਿਸੇ ਨੂੰ ਮੁਕੱਰਰ ਕਰ ਗਏ ਹਨ ਜਾਂ ਨਹੀਂ? ਰਾਜਾ ਨੇ ਕਿਹਾ, ਜੀ ਹਾਂ, ਪੰਜ ਪੈਸੇ ਨਾਰੀਅਲ ਰੱਖ ਕੇ ਇਹ ਕਹਿ ਗਏ ਹਨ, ਬਾਬਾ ਜੀ ਬਕਾਲੇ ਪਿੰਡ ਵਿੱਚ ਗੁਰਗੱਦੀ ਦੇ ਮਾਲਕ ਹੋਏ, ਮਗਰ ਨਾਮ ਨਹੀਂ ਦੱਸਿਆ। ਕਹਿੰਦੇ ਸਨ ਕਿ ਆਪੇ ਹੀ ਸੂਰਜ ਵਾਂਗ ਪ੍ਰਗਟ ਹੋ ਜਾਣਗੇ।
ਮਗਰ ਮੈਂ ਇਹ ਜ਼ਰੂਰ ਕਹਾਂਗਾ, ਜੋ ਰਾਮ ਰਾਏ ਜੀ ਨੇ ਬੁਰਾ ਕੀਤਾ ਹੈ, ਇੱਕ ਤਾਂ ਘਰ ਵਿੱਚੋਂ ਗੁਰਿਆਈ ਗਵਾਈ, ਛੋਟੇ ਭਰਾ ਨੂੰ ਮਾਰਿਆ, ਆਪਣੀ ਮਾਤਾ ਜੀ ਨੂੰ ਦੁੱਖ ਦਿੱਤਾ, ਦੂਸਰੇ ਆਪਣੀ ਵਰ ਸਰਾਪ ਦੇਣ ਦੀ ਸ਼ਕਤੀ ਗਵਾਈ। ਜਿਹੜੇ ਸਿੱਖ ਸੇਵਕ ਰਾਮ ਰਾਏ ਜੀ ਪਾਸੋਂ ਥਰ-ਥਰ ਕੰਬਦੇ ਸਨ, ਉਹ ਨਿਡਰ ਹੋ ਗਏ ਸਨ, ਸਗੋਂ ਰਾਮ ਰਾਏ ਜੀ ਨੂੰ ਕਲੰਕ ਦਾ ਟਿੱਕਾ ਦਿੰਦੇ ਹਨ। ਰਾਮ ਰਾਏ ਜੀ ਸੁਣ ਕੇ ਚੁੱਪ ਕਰ ਰਹੇ। ਪਾਤਸ਼ਾਹ ਨੇ ਕਿਹਾ, ਇਹ ਤਾਂ ਮੈਂ ਵੀ ਕਹਿੰਦਾ ਹਾਂ ਕਿ ਇਹਨਾਂ ਨੇ ਠੀਕ ਨਹੀਂ ਕੀਤਾ। ਆਪ ਨੂੰ ਵੀ ਤਿੰਨ ਸਰਾਪ ਬੜੇ ਜ਼ਬਰਦਸਤ ਲੈ ਲਿੱਤੇ ਹਨ, ਜੋ ਕਦੇ ਮਿਟ ਨਹੀਂ ਸਕਦੇ। ਸੰਗਤ ਵਿੱਚ ਰੌਲਾ ਸੋਢੀਆਂ ਦੀਆਂ ਬਕਾਲੇ ਵਿੱਚ ਪਈਆਂ ਵਿੱਚ ਬਾਈ ਮੰਜੀਆਂ ਦਾ। ਪੂਰਬ ਦੇਸ਼ ਦੀ ਸੰਗਤ ਇਕੱਠੀ ਹੋ ਕੇ ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਆਈ। ਰਸਤੇ ਵਿੱਚੋਂ ਪਤਾ ਲੱਗਾ ਕਿ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਵਿੱਚ ਆਏ ਹੋਏ ਹਨ। ਸੰਗਤਾਂ ਨੂੰ ਬਹੁਤ ਖੁਸ਼ੀਆਂ ਹੋਈਆਂ। ਜਦ ਦਿੱਲੀ ਪਹੁੰਚ ਕੇ ਸੁਣਿਆ ਕਿ ਗੁਰੂ ਜੀ ਜੋਤੀ ਜੋਤ ਸਮਾ ਗਏ ਹਨ, ਤਾਂ ਸੰਗਤਾਂ ਬਹੁਤ ਨਿਰਾਸ਼ ਹੋ ਗਈਆਂ। ਗੁਰੂ ਜੀ ਦੇ ਡੇਰੇ ਪਹੁੰਚ ਕੇ ਮਾਤਾ ਜੀ ਅੱਗੇ ਭੇਟਾ ਅਰਪਣ ਕੀਤੀਆਂ ਤੇ ਸੋਗ ਪ੍ਰਗਟ ਕਰਨ ਲੱਗੇ। ਮਾਤਾ ਕ੍ਰਿਸ਼ਨ ਕੌਰ ਜੀ ਨੇ ਸਭ ਨੂੰ ਗਿਆਨ ਦਾ ਉਪਦੇਸ਼ ਦੇ ਕੇ ਧੀਰਜ ਦਿੱਤਾ, ਆਖਿਆ, ਫਿਕਰ ਨਾ ਕਰੋ, ਥੋੜ੍ਹਿਆਂ ਦਿਨਾਂ ਤੱਕ ਹੀ ਆਪ ਦੇ ਸਹਾਰੇ ਲਈ ਸਤਿਗੁਰ ਪ੍ਰਗਟ ਹੋ ਜਾਣਗੇ। ਜਦ ਆਮ ਸੰਗਤਾਂ ਵਿੱਚ ਰੌਲਾ ਪੈ ਗਿਆ ਕਿ ਗੁਰੂ ਬਕਾਲੇ ਵਿੱਚ ਹੈ, ਤਾਂ ਸਭ ਤੋਂ ਪਹਿਲਾਂ ਧੀਰਮਲ ਜੀ ਆਪਣਿਆਂ ਮਸੰਦਾਂ ਨੂੰ ਨਾਲ ਲੈ ਕੇ ਬਕਾਲੇ ਵਿੱਚ ਪਹੁੰਚਾ। ਕਨਾਤਾਂ, ਤੰਬੂ, ਸਾਹਿਬਾਨ ਆਦਿਕ ਲਗਵਾ ਕੇ ਗੱਦੀ ਲਾ ਦਿੱਤੀ। ਮਸੰਦਾਂ ਨੂੰ ਚੁਫੇਰੇ ਭੇਜ ਦਿੱਤਾ ਕਿ ਸੰਗਤਾਂ ਨੂੰ ਪ੍ਰੇਰ ਕੇ ਲਿਆਓ, ਗੁਰਿਆਈ ਦੀ ਜੋਤ ਮੇਰੇ ਵਿੱਚ ਆ ਗਈ ਹੈ। ਮਸੰਦ ਚੁਫੇਰੇ ਪਿੰਡ ਖਿੰਡ ਕੇ ਪ੍ਰਚਾਰ ਕਰਨ ਜਾ ਲੱਗੇ। ਧੀਰਮਲ ਜੀ ਵੱਲ ਦੇਖ ਕੇ ਹੋਰ ਵੀ ਜਿਹੜੇ ਸੋਢੀ ਬਕਾਲੇ ਵਿੱਚ ਜਾਂ ਉਰੇ ਪਰੇ ਵੱਸਦੇ ਸਨ, ਉਹ ਵੀ ਬਕਾਲੇ ਵਿੱਚ ਗੱਦੀਆਂ ਲਾ ਕੇ ਬੈਠ ਗਏ। ਕਈਆਂ ਮਸੰਦਾਂ ਨੂੰ ਅੱਧੀ ਅੱਧੀ ਪੱਤੀ ਦੇਣੀ ਕਰਕੇ ਪਾਸ ਰੱਖ ਲਿਆ। ਮਸੰਦਾਂ ਦੀ ਰੋਜੀ ਖੁੱਲ੍ਹ ਗਈ। ਸਭ ਮਸੰਦ ਆਕੜ ਕੇ ਕੁੱਪੇ ਵਾਂਗ ਫੁੱਲ ਗਏ ਕਿ ਸਾਡੇ ਹੀ ਹੱਕ ਹੈ, ਜਿਸ ਨੂੰ ਮਰਜ਼ੀ ਹੈ ਗੁਰੂ ਬਣਾ ਦਈਏ। ਸੋਢੀ ਵੀ ਮਸੰਦਾਂ ਦੀਆਂ ਖੁਸ਼ਾਮਦਾਂ ਕਰਨ ਲੱਗੇ। ਜਿਹੜਾ ਸਿੱਖ ਬਕਾਲੇ ਵਿੱਚ ਭੇਟਾ ਲੈ ਕੇ ਆਵੇ ਤਾਂ ਅੱਗੋਂ ਗੰਗਾ ਜੀ ਦੇ ਭਾਂਡਿਆਂ ਵਾਂਗ ਮਸੰਦ ਇਕੱਠੇ ਹੋ ਕੇ ਸਿੱਖ ਦੇ ਉਦਾਲੇ ਹੋ ਜਾਵਣ ਕਿ ਫਲਾਣਾ ਗੁਰੂ ਹੈ, ਕੋਈ ਆਖੇ ਫਲਾਣਾ ਗੁਰੂ ਹੈ। ਜਿਸ ਦਾ ਜ਼ੋਰ ਪੈ ਜਾਵੇ ਉਹ ਆਪਣੇ ਵੱਲ ਲੈ ਜਾਵੇ, ਮਗਰ ਗੁਰੂ ਸਿੱਖ ਦੇ ਮਨ ਦੀ ਕੋਈ ਨਾ ਦੱਸ ਸਕੇ। ਕੁਝ ਕੁਝ ਧੀਰਮਲ ਜੀ ਦੀ ਦੱਸ ਦੇਵਣ, ਜਿਸ ਕਰਕੇ ਸਭ ਨਾਲੋਂ ਧੀਰਮਲ ਜੀ ਦੀ ਗੁੱਡੀ ਚੜ੍ਹ ਗਈ। ਸਿੱਖਾਂ ਵਾਸਤੇ ਬਹੁਤ ਹੀ ਤੰਗੀ ਦਾ ਸਮਾਂ ਆ ਗਿਆ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਲੁਕ ਕੇ ਬੈਠਣਾ ਤੇ ਮਾਤਾ ਨਾਨਕੀ ਜੀ ਦਾ ਸਮਝਾਉਣਾ। ਸ੍ਰੀ ਗੁਰੂ ਤੇਗ ਬਹਾਦਰ ਜੀ ਵਿਖੇ ਜਿਸ ਵਕਤ ਗੁਰਿਆਈ ਦੀ ਜੋਤ ਪਹੁੰਚੀ, ਉਸੇ ਵਕਤ ਹੀ ਗੁਰੂ ਜੀ ਪਿਛਲੀ ਕੋਠੜੀ ਵਿੱਚ ਜਾ ਬੈਠੇ। ਆਪਣੇ ਨਿਜ ਸਰੂਪ ਨਿਰੰਜਨੀ ਜੋਤ ਨਾਲ ਸਮਾਧੀ ਜੋੜ ਲਿੱਤੀ। ਲਗਾਤਾਰ ਇੱਕੋ ਵੇਰ ਪੰਦਰਾਂ ਦਿਨ ਦੀ ਸਮਾਧੀ ਵਿੱਚ ਅਡੋਲ ਬੈਠੇ ਰਹੇ। ਮੱਥੇ ਦਾ ਪ੍ਰਕਾਸ਼ ਰਸ਼ਮਾ ਛੱਡਣ ਲੱਗਾ। ਮਾਤਾ ਨਾਨਕੀ ਜੀ ਨੂੰ ਪਤਾ ਲੱਗ ਗਿਆ ਕਿ ਗੁਰਿਆਈ ਦੀ ਜੋਤ ਇਹਨਾਂ ਵਿੱਚ ਆ ਪਹੁੰਚੀ ਹੈ। ਜਦ ਸਮਾਧੀ ਤੋਂ ਉਥਾਨ ਹੋਏ ਤਾਂ ਮਾਤਾ ਨਾਨਕੀ ਜੀ ਨੇ ਕਿਹਾ, ਆਪ ਬਾਹਰ ਹੋ ਕੇ ਪ੍ਰਗਟ ਹੋਵੋ। ਗੁਰੂ ਜੀ ਚੁੱਪ ਕਰ ਰਹੇ। ਕਈ ਵੇਰ ਮਾਤਾ ਜੀ ਨੇ ਕਿਹਾ, ਗੁਰੂ ਚੁੱਪ ਰੱਖੀ ਚੁੱਪ ਗੁਰੂ ਚੁੱਪ ਕਰੀ ਰੱਖਣ, ਨਿਤ ਹੀ ਆਪਣੀ ਨਿਰੰਜਨੀ ਜੋਤ ਦਾ ਧਿਆਨ ਕਰਦੇ। ਮਸੰਦਾਂ ਨੇ ਖੂਬ ਆਪੋ ਆਪਣੇ ਢਿੱਡ ਭਰੇ। ਧੀਰਮਲ ਜੀ ਨੇ ਸੰਗਤਾਂ ਵਿੱਚ ਆਪਣੇ ਹੁਕਮਨਾਮੇ ਭੇਜੇ ਕਿ ਅਸੀਂ ਗੁਰਗੱਦੀ ਤੇ ਅਸਥਿਤ ਹੋ ਗਏ ਹਾਂ, ਸੰਗਤਾਂ ਇਕੱਠੀਆਂ ਹੋ ਹੋ ਕੇ ਆਵਣ, ਗੁਰੂ ਘਰ ਵੱਲੋਂ ਮੁਰਾਦਾਂ ਪ੍ਰਾਪਤ ਕਰਨ। ਹੁਕਮਨਾਮੇ ਦੇਸਾਂ ਵਿਦੇਸ਼ਾਂ ਵਿੱਚ ਫੇਰ ਦਿੱਤੇ। ਅਨਭੋਲ ਸੰਗਤਾਂ ਹੁੰਮ ਹੁਮਾ ਕੇ ਆਈਆਂ। ਅੱਗੇ ਬਕਾਲੇ ਵਿੱਚ ਬਾਈ ਗੁਰੂ ਡਿੱਠੇ। ਸੰਗਤਾਂ ਵਿਆਕੁਲ ਹੋ ਗਈਆਂ। ਮਸੰਦ ਭਾਂ ਭਾਂ ਕਰਕੇ ਸੰਗਤਾਂ ਨੂੰ ਆਪੋ ਆਪਣੀਆਂ ਸੋਢੀਆਂ ਵੱਲ ਖਿੱਚਣ, ਇੱਕ ਦੂਜੇ ਦੀ ਨਿੰਦਿਆ ਕਰਨ। ਬਹੁਤੇ ਧੀਰਮਲ ਵੱਲ ਹੋ ਗਏ, ਮਗਰ ਸੰਗਤਾਂ ਦੇ ਮਨ ਨਿਰਾਸ਼ ਜਿਹੇ ਹੋ ਗਏ, ਆਪਣਾ ਧਨ ਲੁਟਾ ਲੁਟਾ ਕੇ ਜਾਣ ਲੱਗੇ। ਮਾਤਾ ਨਾਨਕੀ ਜੀ ਨੇ ਗੁਰੂ ਜੀ ਨੂੰ ਬਹੁਤ ਕਿਹਾ ਕਿ ਸੰਗਤਾਂ ਵਿਚਾਰੀਆਂ ਲੁੱਟੀਆਂ ਜਾ ਰਹੀਆਂ ਹਨ, ਆਪ ਸੰਗਤਾਂ ਦੀ ਸੰਭਾਲ ਕਰੋ। ਗੁਰੂ ਜੀ ਬੋਲੇ, ਮਾਤਾ ਜੀ ਧੀਰਜ ਕਰੋ, ਕਰਤਾਰ ਭਲੀ ਕਰੇਗਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।